ਇੱਥੇ ਤੂੰ ਖਾਤਮਾ ਬਣੀ ਆ, ਇੱਥੇ ਤੇਰਾ ਨਾਮ ਮਾਣੀ ਆ। ਕਿੱਡੇ ਤੁਸੀਂ ਇਹ- ਇਹ ਛੜਯੰਤਰ ਰਚਣ ਡਈਆਂ ਜੇ।
ਵੀਰ ਜੀ, ਵੀਰ ਜੀ, ਇੱਥੇ ਨਾਂ ਚੇਂਜ ਹਰ ਇੱਕ ਦੇ ਹੀ ਹੁੰਦੇ ਨਾ ਇੱਥੇ।
ਐਵੇਂ ਹਰ ਕੇ ਦੇ ਹੁੰਦੇ ਨਾਂ ਚੇਂਜ? ਹਰ ਕੇ ਦੇ ਨਾਂ ਐਵੇਂ ਚੇਂਜ ਹੁੰਦੇ ਆ?
ਮੇਰਾ ਨਾਮ ਭਾਜੀ ਕੁਲਵਿੰਦਰ ਕੌਰ ਮੇਰਾ ਨਾਂ। ਮੇਰੇ ਅਕਾਊਂਟ ਤੇ ਕੇਵਲ ਕੁਲਵਿੰਦਰ ਕੌਰ ਮੇਰਾ ਨੇਮ ਆ, ਠੀਕ ਹੈ।
ਭੈਣ, ਤੁਹਾਡਾ ਪਾਸਪੋਰਟ ਤੇ ਨੇ ਕੁਲਵਿੰਦਰ ਕੌਰ ਵਾ, ਉਦਾਂ ਪਿੰਡ ਦੇ ਵਿੱਚ ਮਾਣੀ ਆ ਤੇ ਤੁਹਾਡਾ ਓਮਾਨ ਦੇ ਵਿੱਚ ਨਾਂ ਚੱਲਦਾ ਵਾ ਖਾਤਮਾ।
ਹਾਂਜੀ।
ਤੇ ਟਿਕਟਾਂ ਵੀ ਕਰਵਾ ਕੇ ਦੋ ਤੁਸੀਂ, ਤੁਹਾਨੂੰ ਕਿੱਦਾਂ ਪਤਾ ਲੱਗੂਗਾ ਵੀ ਕਿਸੇ ਦੀ ਧੀ ਭੈਣ ਨਾਲ ਕਿੱਦਾਂ ਕਰੀਦਾ? ਤੁਹਾਡੀ ਲੋਕਾਂ ਦੀ ਹੱਦ ਹੋਈ ਤੁਹਾਡੀ।
ਵੀਰੇ, ਮੈਨੂੰ
ਤੇ ਤੂੰ ਕੌਣ ਹੁੰਦੀ ਉਹਨੂੰ ਕੁੱਟਮਾਰ ਕਰਨ ਵਾਲੀ? ਭੈਣੇ, ਤੇਰੀ ਤੇਰੇ ਥਰੂ ਤੇਰੇ ਥਰੂ ਭੈਣੇ ਕੁੜੀਆਂ ਹੋਰ ਵੀ ਫਸੀਆਂ ਈ, ਠੀਕ ਆ?
ਐਵੇਂ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਇਹ ਗੱਲ ਦੀ ਮੇਰੀ ਗਰੰਟੀ ਹੈਗੀ ਆ।
ਮੇਰੀ ਭੈਣ ਬਣ ਕੇ।
ਵੀਰੇ, ਨਹੀਂ, ਮੇਰੇ ਥਰੂ ਕੋਈ। ਹਾਂਜੀ।
ਮੈਂ ਤੈਨੂੰ ਸਬੂਤ ਦੇ ਦੂੰਗਾ। ਹੁਣ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਭੈਣ ਮੇਰੀਏ, ਤੇਰਾ ਪਿੰਡ ਦਲੌਰਪੁਰਾ ਡੇਰਾ ਸਾਹਿਬ ਲੱਗੇ ਆ ਨਾ?
ਆ ਤੁਸੀਂ ਸਰ ਨਾਲ ਗੱਲ ਕਰੋ।
ਤੇਰੀਆਂ ਦੋ ਕੁੜੀਆਂ ਹੀ ਜਿਹੜੀਆਂ ਜਿਨ੍ਹਾਂ ਦੀ ਕੰਪਲੇਂਟ ਮੈਨੂੰ ਆਈ ਆ। ਇੱਕ ਕੁੜੀ ਉਹ ਅੰਮ੍ਰਿਤਸਰ ਦੀ ਆ, ਮਜੀਠੇ ਲਾਗੋਂ ਦੀ, ਤੇ ਤੇਰੇ ਪਿੰਡ।